ਵੀਡੀਓ ਜਿਵੇਂ ਕਹੀ ਦਿੰਨੇ ਕਹਿੰਦੇ ਇਹਦਾ ਕੀ ਹੱਲ ਹੈ ਸੋਸਾਇਟੀ ਪੁੱਛਦੀ ਹੈ ਸਮਾਜ ਪੁੱਛਦਾ ਇਹਦਾ ਕੀ ਹੱਲ ਹੈ ਮੈਨੂੰ ਇਹ ਦੱਸ ਦੋ ਕਿ ਡੰਗਰ ਬੱਚੇ ਸੜਕਾਂ ਤੇ ਛੱਡੇ ਕਿਨੇ ਸਮਾਜ ਨੇ ਕਿ ਕਿਸੇ ਹੋਰ ਨੇ ਸਮਾਜ ਕਹਿੰਦੇ ਇਹਦੇ ਖਿਲਾਫ ਆਵਾਜ਼ ਉਠਾਓ ਸਮਾਜ ਤੇ ਤੁਸੀਂ ਹੋ ਜਿਨੇ ਆਪਣੀ ਗਾਂ ਜਦੋਂ ਟੋਕੜ ਹੋ ਗਈ ਦੁੱਧ ਨਹੀਂ ਦੇ ਰਹੀ ਸੜਕ ਤੇ ਛੱਡਤੀ ਬੱਚੀ ਚਾਹੀਦੀ ਐ ਬੱਚਾ ਨਹੀਂ ਚਾਹੀਦਾ ਸੀ ਕਮੀਨੇ ਲੋਕ ਆ ਬਾਬੇ ਕੋਲ ਜਾ ਕੇ ਮੱਥਾ ਟੇਕਦੇ ਆ ਸਾਨੂੰ ਪੁੱਤ ਦੇਈ ਜਦੋਂ ਗਾਂ ਨੇ ਸੂਣਾ ਹੁੰਦਾ ਮੱਝ ਨੇ ਸੂਣਾ ਹੁੰਦਾ ਖੀਰ ਚੜਾ ਦਿੰਦੇ ਆ ਇਹਨੂੰ ਕੁੜੀ ਦੇਈ ਉਹਦੇ ਘਰ ਫੀਮੇਲ ਹੋਵੇ ਕਿਉਂਕਿ ਮੈਨੂੰ ਕੱਟੀ ਵੱਛੀ ਚਾਹੀਦੀ ਐ ਮੇਰੇ ਘਰ ਪੁੱਤ ਹੋਵੇ ਇਹ ਸਾਡੇ ਸੋਚ ਦਾ ਦਿਵਾਲੀਆਪਨ ਕਮੀਨਗੀ ਐ ਪਰ ਜੇ ਗਾਂ ਸੂਪਈ ਤੁਹਾਨੂੰ ਦੁੱਧ ਦੇਗੀ ਸਾਰਾ ਸਾਲ ਤੁਹਾਨੂੰ ਤੁਸੀਂ ਕਮਾਈਆਂ ਕਰਨੀਆਂ ਉਹਦੇ ਤੋਂ ਅੱਜ ਉਹ ਉਦੇ ਘਰ ਬੱਚਾ ਹੋ ਗਿਆ ਉਹਦਾ ਗੁਨਾਹ ਤੁਸੀਂ ਦੂਜੇ ਮਹੀਨਾ ਨਹੀਂ ਪੈਣ ਦਿੰਦੇ ਅੱਠਾਂ ਦਿਨਾਂ ਚ ਉਹਦਾ ਬੱਚਾ ਉਹਰੇ ਤੋਂ ਵੀ ਛੋੜ ਕੇ ਪਰਾਂ ਕਰ ਦਿੰਦੇ ਉਹਨੇ ਉਹਦਾ ਧੀ ਪੁੱਤ ਨਹੀਂ ਉਹਦੀ ਅੰਦਰ ਨਹੀਂ ਸੀ ਉਹ ਤੁਸੀਂ ਬੱਚੇ ਛੱਡ ਦਿੱਤੇ ਸੜਕਾਂ ਤੇ ਤੁਹਾਨੂੰ ਨਹੀਂ ਚਾਹੀਦੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ ਕੋਈ ਪਤਾ ਨਹੀਂ ਕਦੋਂ ਉਹ ਬੱਚਾ ਤੁਹਾਡੇ ਪੁੱਤ ਦੇ ਅੱਗੇ ਖੜਾ ਹੋਵੇ ਕਿਤੇ